Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘੜੀ। ਤਾਂ ਇੱਕ ਵਿਅਕਤੀ ਨੇ ਆਪਣੀ ਪਤਨੀ ਨੂੰ ਲੱਭਣ ਦੇ ਲਈ ਪੁਲਿਸ ਦੇ ਕੋਲ ਅਪੀਲ ਕੀਤੀ ਹੈ। ਪਿਛਲੇ 1 ਸਾਲ ਤੋਂ ਇਸ ਦੀ ਪਤਨੀ ਲਾਪਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਕ ਗੇਮ ਖੇਡਣ ਦੀ ਇਸ ਦੀ ਪਤਨੀ ਨੂੰ ਆਦਤ ਪੈ ਗਈ ਸੀਗੀ। 2020 ਤੋਂ ਲਗਾਤਾਰ ਗੇਮ ਖੇਡਦੀ ਸੀ, ਪਰ ਗੇਮ ਖੇਡਦੇ ਖੇਡਦੇ ਆਨਲਾਈਨ ਇੱਕ ਵਿਅਕਤੀ ਦੇ ਨਾਲ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਬਾਅਦ ਲਗਾਤਾਰ ਫੋਨ ਦੇ ਉੱਤੇ ਉਸ ਦੇ ਨਾਲ ਗੱਲਬਾਤ ਕਰਦੀ ਰਹਿੰਦੀ ਹੈ। ਪਰ ਪਿਛਲੇ ਸਾਲ ਜਿਹੜਾ ਆ ਉਸ ਵਿਅਕਤੀ ਦੇ ਨਾਲ ਹੀ ਇਹ ਚਲੇ ਜਾਂਦੀ, ਵਿਅਕਤੀ ਉਸ ਨੂੰ ਝਾਂਸੇ 'ਚ ਪਾ ਕੇ ਲੈ ਜਾਂਦਾ। ਤਾਂ ਅਜਿਹੇ ਇਲਜ਼ਾਮ ਜਿਹੜੇ ਆ ਪਤੀ ਦੇ ਵੱਲੋਂ ਜਿਹੜੇ ਆ ਲਗਾਏ ਗਏ ਨੇ ਕਿ ਮੇਰੀ ਪਤਨੀ ਨੂੰ ਝਾਂਸੇ ਵਿੱਚ ਪਾ ਕੇ ਲੈ ਗਏ ਤੇ ਪਿਛਲੇ 1 ਸਾਲ ਤੋਂ ਲਗਾਤਾਰ ਬਹੁਤ ਸਾਰੀਆਂ FIRs ਦਰਜ ਕਰਵਾ ਦਿੱਤੀਆਂ ਨੇ, ਬਹੁਤ ਪੁਲਿਸ ਥਾਣਿਆਂ ਦੇ ਵਿੱਚ ਘੁੰਮ ਲਏ ਆ, ਪਰ ਹਜੇ ਤੱਕ ਉਸ ਦੀ ਪਤਨੀ ਦਾ ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਗਈ ਆ, ਉਸ ਵਿਅਕਤੀ ਦੇ ਨਾਲ ਗਈ ਆ ਜਾਂ ਫਿਰ ਉਸ ਦਾ ਜਿਹੜਾ ਆ ਕੋਈ ਅਤਾ ਪਤਾ ਨਹੀਂ ਲੱਗ ਰਿਹਾ, ਉਸ ਦਾ ਕੋਈ ਮਰਡਰ ਕਰ ਦਿੱਤਾ ਗਿਆ ਆ ਜਾਂ ਉਹ ਕਿੱਥੇ ਕਿਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੀ ਆ। ਇਸ ਨੂੰ ਲੈ ਕੇ ਕੋਈ ਵੀ ਖਬਰ ਜਿਹੜੀ ਆ ਉਹ ਨਹੀਂ ਮਿਲ ਰਹੀ ਹੈਗੀ। ਤਾਂ ਇਸ ਨੂੰ ਲੈ ਕੇ ਪਰਿਵਾਰਕ ਮੈਂਬਰ ਲਗਾਤਾਰ ਪਰੇਸ਼ਾਨ ਆ। ਤਾਂ ਪਤੀ ਅਸ਼ਵਨੀ ਜਿਹੜਾ ਕੈਮਰੇ ਸਾਹਮਣੇ ਆਇਆ, ਉਸ ਦੀ ਜਿਹੜੀ ਆ ਮਾਂ ਕੈਮਰੇ ਸਾਹਮਣੇ ਆਈ ਹੈ, ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾਈ ਹੈ ਕਿ ਸਾਡੀ ਪਤਨੀ ਨੂੰ ਜਿਹੜਾ ਆ ਉਹ ਲੱਭ ਕੇ ਦਿੱਤਾ ਜਾਵੇ, ਮੇਰੀ ਘਰਵਾਲੀ ਨੂੰ ਲੱਭ ਕੇ ਦਿੱਤਾ ਜਾਵੇ। ਜੇਕਰ ਉਸ ਦੇ ਨਾਲ ਕੋਈ ਅਣਹੋਣੀ ਘਟਨਾ ਵਾਪਰੀ ਆ ਤਾਂ ਉਸ ਦਾ ਪਤਾ ਕਰਕੇ ਦਿੱਤਾ ਜਾਵੇ ਕਿ ਉਹ ਕਿੱਥੇ ਗਈ ਆ ਤੇ ਕਿਹਨਾਂ ਹਾਲਾਤਾਂ 'ਚ। ਤਾਂ ਉਸਨੇ ਦੱਸਿਆ ਕਿ 2020 ਤੋਂ ਲਗਾਤਾਰ ਉਹ ਗੇਮ ਖੇਡ ਰਹੀ ਸੀਗੀ ਤੇ ਉਹਨੇ ਦੱਸਿਆ ਕਿ ਦੋ ਬੱਚੇ, ਇੱਕ ਬੱਚਾ 7ਵੀਂ ਕਲਾਸ 'ਚ ਪੜ੍ਹਦਾ ਹੈ ਤੇ ਇੱਕ ਬੱਚਾ 8ਵੀਂ ਕਲਾਸ 'ਚ ਪੜ੍ਹਦਾ ਹੈ। ਤੇ 2020 ਦੇ ਵਿੱਚ ਉਸ ਨੂੰ ਗੇਮ ਖੇਡਣ ਦੀ, ਉਸ ਦੀ ਪਤਨੀ ਨੂੰ ਗੇਮ ਖੇਡਣ ਦੀ ਆਦਤ ਪੈ ਜਾਂਦੀ, ਜਿਸ ਦੇ ਬਾਅਦ ਉਹ ਲਗਾਤਾਰ ਉਸ ਗੇਮ ਦੇ ਵਿੱਚ ਇੰਨਾ ਜ਼ਿਆਦਾ ਗ੍ਰਸਤ ਹੋ ਜਾਂਦੀ ਹੈ ਕਿ ਉਸ ਦੇ ਬਾਅਦ ਉਸ ਨੂੰ ਆਲੇ ਦੁਆਲੇ ਦਾ ਕੋਈ ਖਿਆਲ ਨਹੀਂ ਰਹਿੰਦਾ। ਤੇ ਜਿਸ ਦੇ ਬਾਅਦ ਪਿਛਲੇ ਸਾਲ ਉਸ ਦੀ ਇੱਕ ਕਿਸੇ ਲੜਕੇ ਦੇ ਨਾਲ ਗੱਲਬਾਤ ਹੋਣਾ ਸ਼ੁਰੂ ਹੋ ਜਾਂਦੀ ਹੈ, ਤਾਂ ਉਸ ਦੇ ਬਾਅਦ ਉਸ ਲੜਕੇ ਦੇ ਨਾਲ ਹੀ ਇਸ ਦੀ ਪਤਨੀ ਚਲੇ ਜਾਂਦੀ। ਤਾਂ ਅਜਿਹੇ ਇਲਜ਼ਾਮ ਪਤੀ ਦੇ ਵੱਲੋਂ ਲਗਾਏ ਗਏ ਨੇ। ਤੇ ਉਸ ਦੇ ਬਾਅਦ ਉਸਨੇ ਇਹ ਵੀ ਕਿਹਾ ਕਿ 1 ਸਾਲ ਤੋਂ ਮੇਰੀ ਪਤਨੀ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਧਰ ਗਈ ਹੈ ਜਾਂ ਫਿਰ ਉਹ ਲੜਕਾ ਜੇਕਰ ਨਾਲ ਲੈ ਕੇ ਗਿਆ, ਉਸਨੇ ਉਸਦੀ ਜਾਨ ਲੈ ਲਈ ਹੈ ਜਾਂ ਫਿਰ ਉਸਨੂੰ ਕਿੱਥੇ ਖਫਨ ਕਰ ਦਿੱਤਾ ਹੈ। ਤਾਂ ਅਜਿਹੇ ਇਲਜ਼ਾਮ ਜਿਹੜੇ ਆ ਉਹ ਲਗਾਏ ਗਏ ਨੇ। ਹਾਲਾਂਕਿ ਉਸਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਦੇ ਕੋਲ ਬਹੁਤ ਸਾਰੇ ਜਿਹੜੇ ਆ ਪਰਚੇ ਤੱਕ ਦਰਜ ਕਰਵਾ ਦਿੱਤੇ ਨੇ, ਬਹੁਤ ਸਾਰੀਆਂ ਜਿਹੜੀਆਂ ਅਪੀਲਾਂ ਕੀਤੀਆਂ ਗਈਆਂ, ਕਿਸੇ ਤਰੀਕੇ ਮੇਰੀ ਘਰਵਾਲੀ ਲੱਭ ਦਿੱਤੀ ਜਾਵੇ, ਪਰ ਉਸ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ। ਤਾਂ ਕਹਿ ਸਕਦੇ ਹਾਂ ਕਿ ਇੱਕ ਆਨਲਾਈਨ ਗੇਮ ਜਿਹੜੀ ਫ੍ਰੀ ਫਾਇਰ ਜਿਹੜੀ ਲਗਾਤਾਰ ਬਹੁਤ ਸਾਰੇ ਬੱਚੇ ਖੇਡਦੇ ਨੇ, ਤਾਂ ਉਸਨੇ ਇੱਕ ਘਰ ਜ਼ਰੂਰ ਉਜਾੜ ਕੇ ਰੱਖ ਦਿੱਤਾ ਆ। ਗੇਮ ਖੇਡਣ ਦੇ ਚੱਕਰ ਦੇ ਵਿੱਚ ਇਸ ਲੜਕੀ ਨੇ, ਇਸ ਬਹੂ ਨੇ ਆਪਣਾ ਘਰ ਉਜਾੜ ਲਿਆ। ਤਾਂ ਪਤੀ ਵਿਚਾਰਾ ਰੋ ਰਿਹਾ ਆ, ਮਿੰਨਤਾਂ ਤਰਲੇ ਕਰ ਰਿਹਾ ਹੈ ਕਿ ਕਿਸੇ ਤਰੀਕੇ ਮੇਰੀ ਪਤਨੀ ਨੂੰ ਜਿਹੜਾ ਆ ਉਹ ਲਿਆਂਦਾ ਜਾਵੇ। ਤਾਂ ਇਸ ਮਾਮਲੇ ਵਿੱਚ ਪਤੀ ਦਾ ਕੀ ਕਹਿਣਾ ਆ, ਸੁਣਾਉਂਦੇ ਚੱਲਦੇ ਆ।
ਮੇਰਾ 2011 ਵਿੱਚ ਮੈਰਿਜ ਹੋਈ ਹੈ, 14 ਸਾਲ ਹੋ ਗਏ ਹੈ ਅਤੇ ਦੋ ਬੇਟੇ ਆ ਮੇਰੇ।
ਕੀ ਲੱਗਦਾ, ਦੱਸਿਆ ਗਿਆ ਕਿ ਇੱਕ ਗੇਮ ਦੇ ਵਿੱਚ ਤੁਹਾਡੀ Wife Game ਖੇਡਣ ਲੱਗੀ ਔਰ ਉਸੇ 'ਚ ਤੁਹਾਡਾ ਘਰ ਉੱਜੜ ਗਿਆ?
ਹਾਂਜੀ।
ਕੀ ਹੋਇਆ ਸੀ ਪੂਰਾ ਮਾਮਲਾ?
ਫਰੀ ਫਾਇਰ ਗੇਮ ਖੇਡਦੀ ਸੀਗੀ, ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ, ਉਹ ਇਹਦੇ ਵਿੱਚ ਆਇਆ ਅਤੇ ਉਹਨੇ ਆਪਣੇ ਝਾਂਸੇ ਵਿੱਚ ਲਿਆ ਅਤੇ ਉਹਦੇ ਨਾਲ ਹੀ ਗੱਲਬਾਤ ਕਰਦੀ ਸੀਗੀ ਅਤੇ ਉਹਦੇ ਨਾਲ ਹੀ ਇਹਦਾ ਗੱਲਬਾਤ ਹੋਈ ਅਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ।
ਤੇ ਕਦੀ ਤੁਸੀਂ ਪੁਲਿਸ ਸਟੇਸ਼ਨ 'ਚ ਕਿਤੇ ਹੋਰ ਇਹਦੀ ਕੰਪਲੇਨ ਕੀਤੀ ਸੀਗੀ ਇੱਕ ਸਾਲ ਵਿੱਚ? ਕਿੱਥੇ ਕਿੱਥੇ ਕੀਤੀ?
ਹਾਂਜੀ, ਅਸੀਂ ਉਹਦੇ ਨਾਲ ਕੰਪਲੇਂਟਾਂ ਬਹੁਤ ਕੀਤੀਆਂ। ਅਸੀਂ ਮੁਕੇਰੀਆਂ, ਦਸੂਹਾ, ਹੁਸ਼ਿਆਰਪੁਰ ਤੱਕ, ਅਸੀਂ SSP ਤੱਕ ਅਸੀਂ ਕੰਪਲੇਂਟਾਂ ਪਾਈਆਂ ਅਤੇ ਸਾਡਾ ਕੋਈ ਹੱਲ ਨਹੀਂ, ਕੋਈ ਕੁਛ ਨਹੀਂ ਹੋਇਆ ਸਾਡਾ।
ਨਹੀਂ ਹੋਇਆ।
ਅਤੇ ਹਜੇ ਤੱਕ ਵੀ ਅਸੀਂ ਦੌੜ ਭੱਜ ਰਹੇ ਹਾਂ, ਸਾਡੇ ਤੱਕ ਹਾਲੇ ਤੱਕ ਕੋਈ ਰਸਤਾ ਨਹੀਂ ਨਿਕਲਿਆ, ਨਾ ਮਰੀ ਨਾ ਜਿਉਂਦੀ, ਸਾਨੂੰ ਕੁਛ ਨਹੀਂ ਪਤਾ
ਕੀ ਲੱਗਦਾ ਤੁਹਾਡੀ ਵਾਈਫ ਨਾਲ ਕੁਝ ਮਿਸਹੈਪਨਿੰਗ ਵੀ ਹੋਈ ਹੋ ਸਕਦੀ ਹੈ?
ਹੁਣ ਇਹਦਾ ਨਹੀਂ ਨਾ ਪਤਾ ਲੱਗ ਰਿਹਾ ਸਾਨੂੰ, ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਰ।
ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ?
ਇੱਕ 7 ਅਤੇ ਇੱਕ 8।
ਤੇ ਬੱਚੇ ਮਾਂ ਤੋਂ ਬਗੈਰ ਕਿਸ ਤਰ੍ਹਾਂ ਗੁਜ਼ਾਰਦੇ ਆ?
ਬਹੁਤ ਪਰੇਸ਼ਾਨ ਆ ਬੱਚੇ, ਯਾਦ ਕਰਦੇ ਆਪਣੀ ਮਾਂ ਨੂੰ, ਉਹਦੀ ਫੋਟੋ ਦੇਖ ਦੇਖ ਕੇ ਦੁਖੀ ਹੁੰਦੇ ਆ, ਰਾਤ ਨੂੰ ਰੋਂਦੇ ਆ।
ਤੁਹਾਡਾ ਕਾਂਤਾ ਦੇਵੀ ਜੀ, ਇਹ ਕੀ ਹੋਇਆ ਜਿਹੜਾ ਤੁਹਾਡੇ ਬੇਟੇ ਦਾ ਇੱਕ ਮੋਬਾਈਲ ਗੇਮ ਨੇ ਘਰ ਉਜਾੜਿਆ?
ਕਾਂਤਾ। ਸਾਡੇ ਮੋਬਾਇਲ ਗੇਮ ਨੇ ਇਹ ਘਰ ਉਜਾੜਿਆ, ਗੇਮ ਖੇਡਦੀ ਸੀਗੀ।
ਤੁਹਾਡੀ ਬਹੂ?
ਹਾਂਜੀ। ਉਹ ਅਨੀਤਾ ਕੋਸ਼ਿਸ਼।
ਕੀ ਨਾਂ ਸੀ ਬਹੂ ਦਾ? ਇਹ ਕਦੋਂ ਤੋਂ ਲਾਪਤਾ ਹੋਈ ਘਰ ਔਰ ਕਿਸ ਤਰ੍ਹਾਂ ਗੇਮ 'ਚ ਇਹ ਪਈ?
ਇਹ ਪਤਾ ਨਹੀਂ ਕਿੱਦਾਂ ਉਹਨਾਂ ਗੇਮ ਕੱਢ ਲਈ, ਕਿੱਦਾਂ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ ਕਿੱਦਾਂ ਨਹੀਂ।
ਉਸ ਗੇਮ 'ਚ ਕੀ ਖੇਡਦੇ ਸੀ ਇਹ?
ਉਸ ਫਰੀ ਫਾਇਰ ਖੇਡਦੀ ਸੀਗੀ। ਬੱਚੇ ਕਹਿੰਦੇ ਫਰੀ ਫਾਇਰ ਹੀ ਸੀਗੀ। ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਹੈ, ਕਹਿੰਦੇ ਫਰੀ ਫਾਇਰ ਹੈ। ਅਤੇ
ਤੇ ਉਹਦੇ ਵਿੱਚ ਤੁਹਾਡੀ ਬਹੂ ਦੇ ਨਾਲ ਹੋਰ ਵੀ ਲੋਕੀ ਜੁੜੇ ਹੋਣੇ ਗੇਮ ਦੇ ਨਾਲ, ਤੇ ਉਹੀ ਕਿਸੇ ਮੁੰਡੇ ਦੇ ਸੰਪਰਕ 'ਚ ਆਈ ਸੀ ਉਹਦੇ 'ਚ?
ਹਾਂ ਕਿ ਹਾਂ, ਆਈ ਸੀਗੀ, ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ ਅਤੇ ਉਹ ਉਹਦੇ ਸੀਗੀ ਅਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਅਤੇ ਫਿਰ ਇਹਨੂੰ ਸਾਰਾ ਕੁਛ ਦੱਸਿਆ ਮੁੰਡੇ ਨੇ।
ਹੂੰ ਥਾਣੇ 'ਚ ਦੱਸਿਆ ਸੀ? ਹੂੰ
ਕਹਿੰਦਾ ਫਿਰ ਇਹਨੂੰ ਕੋਈ ਦੱਸਿਆ ਸਾਰਾ ਕੁਛ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਛ ਵੀ ਹੈਗੀ ਮਾੜੀ ਮੋਟੀ, ਅਤੇ ਮੈਨੂੰ ਤੰਗ ਕਰਦਾ ਮਤਲਬ।
ਹੂੰ ਹੂੰ ਅੱਛਾ, ਤੁਹਾਡੀ ਬਹੂ ਨੇ ਦੱਸਿਆ?
ਹਾਂ, ਬਹੂ ਨੇ ਮੈਨੂੰ ਦੱਸ।
ਤੇ ਬਹੂ ਤੁਹਾਡੀ ਹੁਣ ਕਿੰਨਾ ਟਾਈਮ ਹੋ ਗਿਆ ਲਾਪਤਾ ਹੋਈ?
ਹੁਣ ਸਾਲ ਹੋ ਗਿਆ।
ਸਾਲ ਤੋਂ ਕੁਝ ਪਤਾ ਨਹੀਂ ਉਹਦਾ?
ਨਹੀਂ, ਸਾਨੂੰ ਕੁਛ ਨਹੀਂ ਪਤਾ। ਸਾਰੇ ਪਾਸੇ ਘੁੰਮ ਘੰਮ ਕੇ ਅਸੀਂ ਘਰ ਬੈਠ ਗਿਆ। ਹੁਣ ਮੁੰਡੇ ਦੇ ਬੱਚੇ ਤਾਂ ਬਹਿੰਦੇ ਨਹੀਂ, ਹੁਣ ਮੈਂ ਵੀ ਕਿੱਥੇ ਕਿੰਨੀ ਕੁ ਜਾਵਾਂ, ਕਿੰਨੀ ਕੁ ਦੌੜਾਂ, ਕਿਉਂਕਿ ਮੈਂ ਬਿਮਾਰ ਰਹਿੰਦੀ ਹਾਂ। ਬੱਚੇ ਵੀ ਸਾਹਮਣੇ ਸਕੂਲੋਂ ਵੀ ਆਉਂਦੇ ਬੱਚੇ, ਘਰ ਦਾ ਵੀ ਕੰਮ ਮਾੜਾ ਮੋਟਾ ਕਰਨਾ, ਰੋਟੀ ਪਾਣੀ ਵੀ ਕਰਨਾ।
ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਹਰ ਜਗ੍ਹਾ ਜਾਓ, ਕੀ ਆਸ਼ਵਾਸਨ ਮਿਲਦਾ ਤੁਹਾਨੂੰ?
ਸਾਨੂੰ ਕੁਛ ਨਹੀਂ ਮਿਲਦਾ ਪਿਆ, ਸਾਨੂੰ ਕੁਛ ਨਹੀਂ ਮਿਲਦਾ ਪਿਆ ਵੀ ਅਸੀਂ ਇੰਨੇ ਰੋ ਕੇ ਵੀ ਦੇਖ ਲਿਆ, ਸਭ ਕੁਛ ਹੱਥ ਵੀ ਗਿੜਗੜਾ ਕੇ ਵੀ ਦੇਖ ਲਿਆ, ਅਸੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਵੀ ਦੇਖ ਲਿਆ, ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ।
ਨਹੀਂ ਕੋਈ ਹੱਲ ਨਹੀਂ ਪਿਆ। ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਵੀ ਜੇ ਕਿਤੇ ਹੈਗੀ ਹੈ ਮਰੀ ਜਿੰਦੀ ਕਿਤੇ ਵੀ ਹੈਗੀ ਹੈ ਵੀ ਸਾਡੇ ਪੇਸ਼ ਕਰੋ, ਸਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ, ਉਹਦੀ ਮਰਜ਼ੀ ਹੈ ਜਾਣਾ ਜਾਏ, ਜੇ ਬੱਚਿਆਂ 'ਚ ਰਹਿਣੇ ਚਾਹੁੰਦੀ ਹੈ ਰਹੇ, ਅਸੀਂ ਰੱਖਣ ਨੂੰ ਤਿਆਰ ਹੈ।
ਹੂੰ।